ਸਾਡੇ ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ ਨੇ, ਜਦੋਂ ਉਹ ਆਪਾਂ ਕੁੜੀ ਦਾ ਰਿਸ਼ਤਾ ਕਰਦੇ ਆਂ, ਮੁੰਡਾ ਜ਼ਮੀਨ ਵਾਲਾ ਚਾਹੀਦਾ ਹੈ, ਪਰ ਮੁੰਡਾ ਖੇਤੀ ਨਾ ਕਰਦਾ ਹੋਵੇ।
ਖੇਤੀ ਨਾ।
ਠੀਕ ਹੈ ਜੀ, ਸਾਡੀ ਕੁੜੀ ਧਾਰ ਧੂਰ ਨਹੀਂ ਕੱਢਣ ਜਾਣਦੀ ਹੈਗੀ, ਨੌਕਰ ਰੱਖ ਲਓ ਹਨਾ, ਹੋਰ ਕੁਝ ਕਰ ਲਓ, ਪਰ ਮੁੰਡਾ ਕੁਝ ਹੋਰ ਕੰਮ ਕਰਦਾ ਹੋਵੇ। ਇਹਦੇ ਬਾਰੇ ਕੀ ਕਹੋਗੇ ਫਿਰ?
ਬਿਲਕੁਲ ਉਹੀ ਉੱਥੇ ਹੀ ਸ਼ੱਕ ਪੈਦਾ ਕਰਤਾ ਸੀ ਪਹਿਲਾਂ। ਦੂਜੇ ਨੰਬਰ ਤੇ ਫੋਕੀ ਟੌਰ, ਜ਼ਮੀਨ 'ਚ ਸਾਰੀ ਵਿਕ ਜੇ, ਗੱਲ ਕਰ ਕੁੜੀ ਗੋਹੇ ਨੂੰ ਹੱਥ ਨਾ ਲਾਵੇ। ਜਿਹੜਾ ਗੋਹਾ ਸੀ, ਜਿਵੇਂ ਹੁਣ ਦੇਖੋ ਗੋਬਰ, ਗਊ ਗੋਬਰ ਵਿਕਣ ਲੱਗ ਗਿਆ, ਗਊ ਮੂਤਰ ਵਿਕਣ ਲੱਗ ਗਿਆ। ਸਾਡੇ ਬਜ਼ੁਰਗਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ, ਗੱਲ ਕਰ ਉਹਨਾਂ ਨੇ ਇੰਨਾ ਪ੍ਰਚਾਰ ਨਹੀਂ ਕੀਤਾ ਸੀ ਜਾਂ ਧਰਮ ਨਾਲ ਨਹੀਂ ਜੋੜਿਆ ਸੀ। ਉਹ ਜਿਹੜੀਆਂ ਪਾਥੀਆਂ ਬਲਦੀਆਂ ਸੀ ਜਾਂ ਜਿਹੜੀਆਂ ਜਿਵੇਂ ਕਨਸੈਪਟ ਸੀ ਇੱਕ ਵੀ ਭਭੂਤੀ ਦਿੰਦਾ ਸਾਧ ਤਾਂ ਠੀਕ ਹੋ ਜਾਂਦਾ, ਉਹ ਭਭੂਤੀਆਂ 'ਚ ਵਾਕਈ ਪਾਵਰ ਸੀ, ਕਿਉਂਕਿ ਜਿਹੜਾ ਉਹ ਚੀਜ਼ਾਂ ਜਿਹੜੇ ਥਾਂ ਵਿੱਚ ਦੀ ਉਹ ਲੰਘ ਕੇ ਜਿਹੜੇ ਪ੍ਰੋਸੈਸ ਵਿੱਚ ਦੀ ਚੀਜ਼ਾਂ ਆਉਂਦੀਆਂ ਸੀ ਤਾਂ ਗੁਣਕਾਰੀ ਸੀ। ਇਸੇ ਤਰ੍ਹਾਂ ਦਾ ਦੁੱਧ ਸੀ। ਹੁਣ ਜਿਹੜਾ ਦੁੱਧ ਅੱਜ ਭਾਰੀ ਪੈਣ ਲੱਗ ਗਿਆ, ਲੋਕਾਂ ਦੇ ਪਥਰੀਆਂ ਬਣਨ ਲੱਗ ਗਈਆਂ, ਕੈਲਸ਼ੀਅਮ ਦੀਆਂ ਗੰਢਾਂ ਬਣਨ ਲੱਗ ਗਈਆਂ। ਇਹ ਚੰਗਾ ਕਿਉਂ ਸੀ? ਕਿਉਂਕਿ ਜਿਹੜੇ ਪਸ਼ੂ ਸੀ ਉਹ ਬਣਾਉਟੀ ਨਹੀਂ ਖਾਂਦੇ ਸੀ, ਕੁਦਰਤੀ ਚਰਦੇ ਸੀ, ਇੱਛਾ ਦੇ ਨਾਲ ਚਰਦੇ ਸੀ। ਤੇ ਹੁਣ ਤਾਂ ਅਸੀਂ ਸੰਗਲ ਪਾ ਕੇ ਖੁਰਲੀ ਦੇ ਵਿੱਚ ਸੁੱਟ ਦਿੰਦੇ ਆ ਵੀ ਭਾਈ ਖਾਣਾ ਖਾ ਲਾ ਤੇ ਨਹੀਂ ਤੇਰੀ ਮਰਜ਼ੀ ਹੈ। ਭੁੱਖਾ ਰਹਿੰਦਾ ਕੀ ਕਰੂਗਾ? ਖਾਊਗਾ। ਕਿਸੇ ਬੰਦੇ ਨੂੰ ਇਹ ਜਿਹੀ ਸਥਿਤੀ ਕਰਕੇ ਦੇਖਿਓ, ਤੁਸੀਂ ਦੋ ਦਿਨ ਬੰਨ੍ਹ ਕੇ ਉਹਨੂੰ ਜਾਂ ਬਿਠਾ ਕੇ ਅੰਦਰ ਕਿਸੇ ਕਮਰੇ 'ਚ ਰੋਜ਼ ਦਾਲ ਦਿੰਦੇ ਰਹੋ, ਤਾਂ ਜੇ ਦੂਜੇ ਦਿਨ ਤੁਹਾਨੂੰ ਗਾਲਾਂ ਨਾ ਦੇਣ ਲੱਗ ਜੇ ਤਾਂ ਮੈਨੂੰ ਕਿਉਂ? ਇਹ ਅਸੀਂ ਖੁਦ ਪੈਦਾ ਕਰ ਲਿਆ, ਅਸੀਂ ਖੋਜ ਨਹੀਂ ਕੀਤੀ, ਕਿਸੇ ਚੀਜ਼ ਤੇ ਖੋਜ ਨਹੀਂ ਕੀਤੀ। ਜੇ ਸਾਡੇ ਨੌਜਵਾਨ ਵਰਗ ਹੈ ਉਹਨੂੰ ਅਸੀਂ ਇਧਰ ਲਈ, ਜਿਵੇਂ ਤੁਸੀਂ ਔਰਤ ਦੀ ਗੱਲ ਕੀਤੀ, ਤਾਂ ਔਰਤ ਕਹਿੰਦੇ ਵੀ ਜਿੱਥੇ ਔਰਤ ਕਾਰੋਬਾਰ 'ਚ ਇੰਟਰਸਟ ਲਵੇ ਤਾਂ ਉਹ ਕਿਤੇ ਦੀ ਕਿਤੇ ਲੈ ਜਾਂਦੀ ਹੈ। ਤੇ ਜੇ ਔਰਤਾਂ ਦੇ ਵਿੱਚ ਅਸੀਂ ਇਹ ਜਾਂ ਪਹਿਲਾਂ ਹੀ ਪੈਦਾ ਕਰਤਾ ਵੀ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ, ਤਾਂ ਘਰ ਤਾਂ ਉਹਦਾ ਹੀ ਹੈ। ਅੱਜ ਤੁਸੀਂ ਜਦੋਂ ਦਾਜ ਦੀਆਂ ਗੱਲਾਂ ਚੱਲਦੀਆਂ ਨੇ, ਅੱਜ ਤੁਸੀਂ ਇਹ ਸ਼ਰਤਾਂ ਰੱਖ ਰਹੇ ਹੋ, ਕੱਲ ਨੂੰ ਬਾਲ ਬੱਚੇ ਇਹਦੇ ਇਹ ਨਹੀਂ ਪਾਲਣੇ ਨੇ, ਸਰੀਰਕ ਤੌਰ ਤੇ ਫਿੱਟ ਹੋਊ ਤਾਂ ਅਗਲੀ ਔਲਾਦ ਵੀ ਚੰਗੀ ਹੋਊ। ਸੋਨੂੰ ਵੀ ਨਹੀਂ ਆਉਂਦਾ ਪਤਾ ਲੈਣ ਵਾਸਤੇ ਹਸਪਤਾਲ ਜਾਣਾ ਪੈਣਾ ਜੋ ਕੰਮ ਕਰੂਗੀ। ਅਸੀਂ ਅਸਲ ਦੇ ਵਿੱਚ ਫੋਕੀਆਂ ਟੌਰਾਂ ਨੇ ਪੰਜਾਬ ਨੂੰ ਮਾਰਤਾ। ਹੁਣ ਕੋਠੀਆਂ ਦੀ ਗੱਲ ਚੱਲਦੀ ਹੈ, ਮੈਂ ਨਹੀਂ ਕਹਿੰਦਾ ਵੀ ਕੋਠੀਆਂ ਮਾੜੀਆਂ ਨੇ, ਗੱਲ ਕਰ ਕੋਠੀਆਂ ਸਾਡੀ ਖੇਤੀ ਦੇ ਡਿਜ਼ਾਈਨ ਦੀਆਂ ਨੇ ਹਨਾ। ਲੈ ਹੁਣ ਤੁਸੀਂ ਤੂੜੀ ਵਾਲੀ ਪੰਡ ਲੈ ਕੇ ਕੋਠੀ 'ਚ ਵੜ ਕੇ ਦਿਖਾ ਦਿਓ, ਤੁਸੀਂ ਨਰਮੇ ਵਾਲੀ ਪੰਡ ਲੈ ਕੇ ਖੇਤੀ 'ਚ ਵੜ ਕੇ ਕੋਠੀ 'ਚ ਵੜ ਕੇ ਦਿਖਾ ਦਿਓ। ਗੰਢੇ ਸੋਡੇ ਨਹੀਂ ਟਿਕਦੇ, ਛਟੀਆਂ ਸੋਡੀਆਂ ਨਰਮੇ ਦੀਆਂ ਕੰਮ ਨਹੀਂ ਆਉਂਦੀਆਂ, ਬਜ਼ੁਰਗ ਸੋਡੇ ਅੰਦਰ ਨਹੀਂ ਪੈਂਦੇ, ਉਹਨਾਂ ਦੇ ਡਿੱਗ ਕੇ ਚੂਲੇ ਟੁੱਟ ਜਾਂਦੇ ਨੇ। ਅਸੀਂ ਮਾਡਲ ਪਿਛਲੱਗ ਲੋਕ ਹਾਂ, ਬਣਦੇ ਹਾਂ ਅਸੀਂ, ਛੱਤਾਂ ਬਣਾਉਣੀਆਂ ਸੀ, ਸੋਹਣੀਆਂ ਬਣਾਈਆਂ ਨੇ ਬੜੇ ਬੰਦਿਆਂ ਨੇ ਇਸ ਢੰਗ ਦੇ ਨਾਲ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਬਣਾਇਆ, ਜਿਹੜੀ ਕੋਠੀ ਹੈ ਉਹ ਖੇਤੀ ਦਾ ਕੰਮ ਵੀ ਨਾਲ ਕਰਦੀ ਹੈ।
ਹੂੰ।